ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਵਿਚਾਰ ਸੰਗਤਾਂ ਤੱਕ ਪਹੁੰਚ ਸਕਣ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਹੁਣ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਹੀ ਚੱਲਦੀ ਹੈ ਸੰਬੰਧਵਾਚਕ ਪੜਨਾਂਵ ਦੀ। ਉਹਦੇ ਵਿੱਚ ਜਿਹੜੇ ਹੈ ਦੋ ਚੱਲ ਰਹੇ ਨੇ ਪੜਨਾਂਵ। ਇੱਕ ਤਾਂ ਹੈ ਸੰਬੰਧਵਾਚਕ ਪੜਨਾਂਵ, ਇੱਕ ਅਨੁਸੰਬੰਧਵਾਚਕ ਪੜਨਾਂਵ, ਇੱਕ ਰਿਲੇਟਿਵ ਪ੍ਰੋਨਾਊਨ ਤੇ ਇੱਕ ਕੋਰਿਲੇਟਿਵ ਪ੍ਰੋਨਾਊਨ। ਉਹਦੇ ਵਿੱਚ ਇੱਕ ਵਚਨ ਤੇ ਬਹੁਵਚਨ ਹੈ ਕਿਹੜਾ? ਕਰਮ ਕਾਰਕ ਦਾ। ਕਰਮ ਕਾਰਕ ਪਹਿਲਾਂ ਆਪਾਂ ਪੜ੍ਹ ਚੁੱਕੇ ਹਾਂ ਕਰਤਾ ਕਾਰਕ, ਹੁਣ ਆ ਗਿਆ ਕਰਮ ਕਾਰਕ। ਇਹਦੇ ਨਾਲ ਹੀ ਕਰਮ ਕਾਰਕ ਕਰਨ ਦੇ ਨਾਲ ਨਾਲ ਹੀ ਇੱਕ ਕਰਨ ਕਾਰਕ ਜਿਹੜਾ ਕਾਰਕ ਹੈਗਾ, ਉਹ ਵੀ ਆਪਾਂ ਕਰਾਂਗੇ। ਸੋ ਇਸ ਨੂੰ ਸ਼ੁਰੂ ਕਰੀਏ ਕਰਮ ਕਾਰਕ ਨੂੰ। ਦੇਖੋ, ਇੱਕ ਵਚਨ ਚ ਜਿਸ, ਜਿਸੈ, ਜਾਸ। ਬਹੁਵਚਨ ਚ ਹੈਗਾ ਜਿਨ, ਜਿਨ, ਨੰਨਾ ਆ ਗਿਆ, ਨੰਨੇ ਦੇ ਪੈਰ ਚ ਅੱਧਾ ਨੰਨਾ, ਜਾਹੇ। ਇੱਕ ਵਚਨ ਇਹ ਚ ਕੋਰਿਲੇਟਿਵ ਚ ਤਿਸ, ਤਿਸੇ, ਤਾਸ, ਤਾਹੇ, ਤਿਸੇ, ਤਿਹ। ਬਹੁਵਚਨ ਚ ਹੈ ਤਿਨ, ਤਿਨ, ਤਿਨ। ਠੀਕ ਹੈ, ਇਹ ਸਾਰਾ ਆਪਣੇ ਕੋਲੇ ਆ ਗਿਆ। ਇਹਦਾ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਜੋ ਗੁਰਬਾਣੀ ਦੇ ਵਿੱਚੋਂ ਲਈਆਂ ਹੋਈਆਂ ਨੇ, ਔਰ ਇਹਨਾਂ ਦੇ ਰਾਹੀਂ ਆਪਾਂ ਇਹਨੂੰ ਸਮਝਣ ਦਾ ਯਤਨ ਕਰੀਏ। ਸੋ ਸਾਧ ਸੰਗਤ ਜੀ, ਪਹਿਲਾਂ ਆਪਾਂ ਕਰਦੇ ਹਾਂ ਇੱਕ ਵਚਨ ਤੇ। ਇੱਕ ਵਚਨ ਇਧਰੋਂ ਵੀ ਇੱਕ ਵਚਨ ਆ ਜਾਏਗਾ ਤੇ ਉਧਰਲਾ ਵੀ ਆ ਜਾਊਗਾ, ਰਿਲੇਟਿਵ ਵੀ ਤੇ ਕੋ ਰਿਲੇਟਿਵ ਵੀ, ਇਹ ਇਕੱਠੇ ਇਕੱਠੇ ਚੱਲਦੇ ਆ। ਇਹਨੂੰ ਜਿਹੜਾ ਆਪਾਂ ਇਹਨਾਂ ਪੰਕਤੀਆਂ ਰਾਹੀਂ ਕਰਦੇ ਹਾਂ। ਇੱਕ ਵਚਨ ਚ ਕਰੀਏ, ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ ਦਾ ਖਜ਼ਾਨਾ ਹੈ। ਨਾਮ ਜਿਹੜਾ ਹੈ ਉਹ ਖਜ਼ਾਨਾ ਹੈ। ਨਾਮ ਨਿਧਾਨ ਖਜ਼ਾਨਾ ਹੈ। ਮਿਲ ਪੀਵੋ ਭਾਈ, ਮਿਲ ਕੇ ਪੀਵੋ ਭਾਈ। ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਜਿਸ ਸਿਮਰਤ, ਹੁਣ ਆ ਗਿਆ ਜਿਸ ਸਿਮਰਤ। ਹੁਣ ਜੇ ਆ ਗਿਆ ਆਪਣੇ ਕੋਲ ਜਿਸ, ਆ ਪਿਆ ਜਿਸ ਕਰਮ ਕਾਰਕ, ਲੇਕਿਨ ਇਹ ਤਾਂ ਆਪਾਂ ਕਰਮ ਕਾਰਕ ਲਿਖਿਆ ਹੀ ਹੋਇਆ, ਪਰ ਜੇ ਨਾ ਵੀ ਲਿਖਿਆ ਹੋਵੇ ਤਾਂ ਆਪਾਂ ਨੂੰ ਇਹ ਕਰਮ ਕਾਰਕ ਕਿਵੇਂ ਕੱਢਣਾ ਉਹ ਲਿਖਿਆ, ਕੀ ਜਾਂ ਕਿਸ ਨੂੰ ਲਾ ਦਿਓ। ਇਹ ਹੈ ਸਿਮਰਤ, ਸਿਮਰਤ ਕਿਰਿਆ, ਇਹਨੂੰ ਲਾ ਦਿਓ ਕਿਸ ਨੂੰ, ਕਿਸ ਨੂੰ ਸਿਮਰਤ, ਇੱਥੇ ਆ ਗਿਆ ਜਿਸ ਨੂੰ, ਜਿਸ ਨੂੰ ਸਿਮਰਤ, ਜਿਸ ਸਿਮਰਤ ਭਾਵ ਕਿ ਜਿਸ ਨੂੰ ਸਿਮਰਤ ਸੁਖ ਪਾਈਏ, ਸੁਖ ਜਿਹੜਾ ਹੈ ਪਾ ਸਕੀਦਾ। ਸਭ ਤਿਖਾ ਬੁਝਾਈ ਤੇ ਸਾਰੀ ਤਿਖਾ ਬੁਝ ਜਾਂਦੀ, ਤ੍ਰਿਸ਼ਨਾ ਬੁਝ ਜਾਂਦੀ ਹੈ। ਇਹ ਆ ਗਿਆ, ਇੱਥੋਂ ਪਤਾ ਲੱਗਦਾ, ਇਸ ਤਰ੍ਹਾਂ ਕੱਢ ਲਈਦਾ। ਆ ਆਪਣੇ ਕੋਲ ਨਿਸ਼ਾਨੀਆਂ ਲਿਖ ਦਿੱਤੀਆਂ ਕਿ ਜਿਸ ਨੂੰ ਭਾਵ ਜਿਸ ਨੂੰ ਸਿਮਰਤ ਸੁਖ ਪਾਈਐ। ਅੱਗੇ ਹੈ ਪ੍ਰਭ, ਹੇ ਪ੍ਰਭੂ ਪ੍ਰੀਤਮ, ਪ੍ਰਭ ਪ੍ਰੀਤਮ, ਹੇ ਪ੍ਰਭ ਪ੍ਰੀਤਮ ਮੇਰਾ ਸੰਗ ਰਾਏ, ਜਿਸੇ ਦੇਖ ਹਉ ਜੀਵਾਂ ਮਾਏ। ਜਿਸ ਹੈ ਹੁਣ ਦੇਖ ਕੇ ਹਉ ਜੀਵਾਂ ਮਾਏ, ਜੀਵਾਂ ਕਿਸ ਨੂੰ, ਕਿਸ ਨੂੰ ਕਰਮ ਹੈ, ਕਿਸ ਨੂੰ, ਕਿਸ ਨੂੰ ਦੇਖ, ਜਿਸੇ ਦੇਖ, ਜਿਸ ਨੂੰ ਦੇਖ ਕੇ, ਕਿਸ ਨੂੰ, ਜਿਸ ਨੂੰ, ਜਿਸ ਨੂੰ ਦੇਖ ਹਉ ਜੀਵਾਂ ਮਾਏ। ਤਿਸੇ ਸਰੇਵੋ ਪ੍ਰਾਣੀਆਂ, ਪ੍ਰਾਣੀਓ ਜਿਸ ਦੇ ਨਾਉ ਪੱਲੇ। ਤਿਸੇ ਸਰੇਵੋ, ਉਸ ਨੂੰ ਸਰੇਵੋ, ਤਿਸੇ, ਤਿਸੇ ਸਰੇਵੋ ਪ੍ਰਾਣੀਓ, ਤਿਸੇ ਇੱਕ ਵਚਨ ਇਹ ਆ ਗਿਆ ਕੋਰਿਲੇਟ ਚ ਤਿਸੇ, ਤਿਸੇ ਸਰੇਵੋ ਪ੍ਰਾਣੀਓ, ਉਸ ਨੂੰ ਸਰੇਵੋ, ਉਸ ਨੂੰ ਸਿਮਰੋ ਪ੍ਰਾਣੀਓ ਜਿਸ ਦੇ ਨਾਉ ਪੱਲੇ, ਜਿਹਦੇ ਨਾਉ ਪੱਲੇ ਹੈ, ਜਿਸ ਦੇ ਨਾਉ ਪੱਲੇ ਉਹ ਹੀ ਅੱਗੇ ਨਾਮ ਦੇਗਾ। ਸਤਿਗੁਰਾਂ ਦੇ ਪਾਸ ਨਾਮ ਹੁੰਦਾ, ਨਾਮ ਦਾ ਖਜ਼ਾਨਾ ਸਤਿਗੁਰੂ ਗੁਰੂ ਗੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹਦੇ ਨਾਉ ਪੱਲੇ। ਹੁਣ ਜਿਹਦੇ ਨਾਉ ਪੱਲੇ ਹੀ ਨਹੀਂ ਤੇ ਉਹ ਅੱਗੇ ਕੀ ਦੇਗਾ, ਉਹਨਾਂ ਦੇ ਕੋਲੇ ਨਾਮ ਹੈ। ਚਲੋ, ਤਿਸੇ ਸਰੇਵੋ ਪ੍ਰਾਣੀਓ ਜਿਸ ਦੇ ਨਾਉ ਪੱਲੇ। ਅੱਗੇ ਸਰਵਣ ਸੁਨੀਜੈ ਅੰਮ੍ਰਿਤ ਕਥਾ। ਸਰਵਨ, ਸਰਵਣਾਂ ਦੇ ਰਾਹੀਂ ਇਹ ਸਰਵਨ ਸੁਨੀਜੇ, ਸੁਨੀਜੇ ਅੰਮ੍ਰਿਤ ਕਥਾ, ਆਤਮਿਕ ਜੀਵਨ ਦੇਣ ਵਾਲੀ ਕਥਾ। ਜਾਸ ਸੁਣੀ, ਜਾਸ, ਹੁਣ ਦੇਖੋ ਜਾਸ ਆ ਗਿਆ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲੱਥਾ। ਜਾਸ ਸੁਣੀ, ਜਿਸ ਨੂੰ ਸੁਣੀ, ਸੁਣੀ ਸੁਣਨ ਨਾਲ ਸੁਣੀ ਮਨ ਦੇ ਵਿੱਚ ਹੋਏ ਆਨੰਦਾ, ਆਨੰਦ ਆਉਂਦਾ ਤੇ ਦੁੱਖ ਰੋਗ ਮਨ ਸਗਲੇ ਲੱਥਾ। ਦੁੱਖ ਰੋਗ ਜਿਹੜਾ ਹੈ ਉਹ ਮਨ ਤੋਂ ਸਾਰੇ ਲਹਿ ਜਾਂਦੇ ਆ। ਹੁਣ ਗੱਲ ਆਉਂਦੀ ਹੈ ਜਾਸ ਹੈ, ਜਾਸ ਭਾਵ ਜਾਸ ਜਿਸ ਨੂੰ, ਉੱਥੇ ਹੈ ਕਿ ਕਿਸ ਨੂੰ ਸੁਣੀ, ਕਿਸ ਨੂੰ ਸੁਣੀ, ਜਾਸ ਨੂੰ, ਜਾਸ ਸੁਣੀ ਜਿਸ ਨੂੰ ਸੁਣੀ, ਸੁਣਨ ਸੁਣੀ ਮਨ ਹੋਏ ਆਨੰਦਾ। ਅੱਗੇ ਰੇ ਮਨ ਮੈਂ ਤੋ ਛਿਨ ਛਿਨ ਸਮਝਾਵਾਂ। ਰੇ ਮਨ, ਇਹ ਕੀ ਹੈ? ਸੰਬੋਧਨ, ਮਨ ਨੂੰ ਔਂਕੜ ਨਹੀਂ ਲੱਗਿਆ, ਰੇ ਵੀ ਹੈ। ਰੇ ਮਨ ਮੈਂ ਤੋ ਤੈਨੂੰ, ਛਿਨ ਛਿਨ ਸਮਝਾਵਾਂ, ਤਾਹੇ ਛਾੜ ਕਤ ਆਪ ਵਧਾਵਾਂ। ਤਾਹੇ, ਤਾਹੇ ਉਸ ਨੂੰ, ਉਹ ਤਾਹੇ ਉਸ ਨੂੰ, ਤਾਹੇ ਕਿੱਥੇ ਹੈ? ਆ ਪਿਆ। ਇੱਕ ਵਚਨ ਤੇ ਕਾਹਦੇ ਚ ਹੈ? ਕੋਰਿਲੇਟਿਵ ਚ। ਤਾਹੇ, ਤਾਹੇ, ਤਾਹੇ ਛਾੜ ਕਤ ਆਪ ਵਧਾਵਾਂ। ਕਾ ਛਾੜ ਕੇ, ਹੁਣ ਛਾੜ ਕੇ ਇਹ ਵੀ ਇਸੇ ਤਰ੍ਹਾਂ ਹੀ ਲੱਭਣਾ। ਕਰਮ, ਕਰਮ ਕੀ ਜਾਂ ਕਿਸ ਨੂੰ, ਕਿਸ ਨੂੰ, ਕਿਸ ਨੂੰ ਛੱਡ ਕੇ, ਤਾਹੇ, ਤਾਹੇ ਛਾੜ, ਉਸ ਨੂੰ ਛੱਡ ਕੇ, ਉਸ ਨੂੰ ਛੱਡ ਕੇ ਕਦ ਆਪ ਵਧਾਵਾਂ, ਆਪਣੇ ਆਪ ਨੂੰ ਬਣਾਵਾਂ। ਅੱਗੇ ਇਹਦੇ 'ਚ ਆ ਜਾਂਦਾ ਥੱਲੇ ਬਹੁਵਚਨ। ਹੁਣ ਆਪਾਂ ਜਿਸ ਬਾਰੇ ਵੇਖਿਆ ਬਹੁਵਚਨ 'ਚ ਹੈ, ਜਾਹੇ ਸਵਾਰੇ ਸਾਜ ਬਿਆਲ, ਬਿਆਲ ਇਤ ਉਹ ਇਤ ਉਤ ਮਨਮੁਖ ਬਾਧੇ ਕਾਲ। ਜਾਹੇ, ਜਾਹੇ ਇਹ ਪਿਆ ਬਹੁਵਚਨ। ਜਾਹੇ ਸਵਾਰੇ, ਜਾਹੇ ਜਿਨ੍ਹਾਂ ਨੂੰ, ਸਵਾਰੇ ਸਾਜ ਬਿਆਲ, ਇਤ ਉਤ ਮਨਮੁਖ ਬਾਧੇ ਕਾਲ। ਇਤ ਉਤ ਇੱਥੇ ਉੱਥੇ, ਲੋਕ ਤੇ ਪਰਲੋਕ ਵਿੱਚ ਮਨਮੁਖ ਬਾਧੇ ਕਾਲ, ਉਹ ਕਾਲ ਦੇ ਵਿੱਚ ਮਜੇ ਰਹਿੰਦੇ ਆ। ਅੱਗੇ ਹੈ ਕਰਨ ਕਾਰਕ ਜੀ, ਇਹ ਇੱਕ ਵਚਨ ਦੀ, ਇਹ ਇੱਕ ਵਚਨ ਹੀ ਹੈ, ਇਹਦੇ 'ਚ ਬਹੁਵਚਨ ਨਹੀਂ ਆਇਆ, ਇੱਕ ਵਚਨ ਹੀ ਹੈ। ਇਹਦੇ 'ਚ ਦੱਸਿਆ ਆਰ ਨਹੀਂ ਜਹ ਤੋਪੋਂ, ਆਰ ਨਹੀਂ ਜਹ ਤੋਪੋਂ, ਜਹ, ਜਹ ਪਾਇਆ ਨਾ ਜਿਹੜਾ ਜਿਸ ਰਾਹੀਂ, ਕਹਿੰਦੇ ਮੇਰੇ, ਕਹਿੰਦੇ ਮੇਰੇ ਕੋਲੇ ਆਰ ਨਹੀਂ, ਆਰ ਹੁੰਦੀ ਨਾ ਜਿਹੜੀ ਲੋਹੇ ਦੀ ਆਰ, ਇਹ ਮੋਚੀਆਂ ਕੋਲੇ ਉਹ ਹੈ, ਉਹ ਆਰ ਨਹੀਂ ਹੈ। ਜਹ ਤੋਪੂ ਜਿਹਦੇ ਰਾਹੀਂ, ਜਿਹਦੇ ਨਾਲ ਮੈਂ ਤੋਪਾਂ, ਤੋਪ ਲਾਵਾਂ। ਨਾਹੀ ਰਾਂਬੀ, ਨਾਹੀ ਰਾਂਬੀ ਠਾਉ ਰੋਪਾ, ਠਾਉ ਉਹ ਜਿੱਥੇ ਉਹ ਟਾਂਕਾ ਲਾਉਣਾ ਨਾ, ਉਹ ਜਗ੍ਹਾ ਨੂੰ ਉਹਨੂੰ ਖੁਰਚਦੇ ਆ ਰੰਬੀ ਜੀ ਨਾਲ, ਉਹ ਵੀ ਨਹੀਂ ਹੈ। ਨਾਹੀ ਰਾਂਬੀ ਠਾਉ ਰੋਪੋ। ਐਸੀ ਕਲਾ ਨਾ ਖੇਡੀਏ, ਇਸ ਤਰ੍ਹਾਂ ਦਾ ਕੰਮ ਨਾ ਕਰੀਏ, ਕਲਾ ਨਾ ਖੇਡੀਏ, ਜਿਤ ਦਰਗਹਿ ਗਿਆ ਹਾਰੀਏ, ਜਿਸ ਨਾਲ, ਜਿਤ ਨਾਲ ਆ ਕਰਨ ਕਾਰਕ ਹੁੰਦਾ ਰਾਹੀਂ, ਨਾਲ, ਦੁਆਰਾ, ਇੱਥੇ ਆ ਗਿਆ ਨਾਲ ਕਰ ਲਓ। ਐਸੀ ਕਲਾ ਨਾ ਖੇਡੀਏ ਜਿਤ, ਜਿਸ ਕਾਰਨ ਵੀ ਆ ਸਕਦਾ, ਜਿਤ ਕਾਰਨ ਦਰਗਹਿ ਗਿਆ ਹਾਰੀਏ, ਜਿਹਦੇ ਕਾਰਨ ਦਰਗਾਹ ਦੇ ਵਿੱਚ ਗਿਆ ਹਾਰੀਏ, ਦਰਗਾਹ ਦੇ ਵਿੱਚ ਗਿਆ ਹਾਰੀਏ, ਉੱਥੇ ਗਿਆ ਹਾਰ ਜਾਈਏ, ਉਹ ਨਹੀਂ ਕਰਨਾ ਚਾਹੀਦਾ ਕੰਮ, ਐਸੀ ਕਲਾ ਨਾ ਖੇਡੀਏ। ਸੋ ਸਾਡਾ ਮਤਲਬ ਜਿੱਤ ਤੋਂ ਹੈ, ਜਿੱਤ ਜਿਸ ਰਾਹੀਂ, ਜਿਹਦੇ ਨਾਲ, ਇਹ ਹਾਰੀਏ। ਜਿੱਤ ਕਰਨ ਕਾਰਕ ਅੱਗੇ ਪੜ੍ਹ ਚੁੱਕੇ ਹਾਂ, ਉਹਦਾ ਅੱਗੇ ਬੜਾ ਡਿਟੇਲ ਚ ਆਇਆ ਹੋਇਆ। ਇਹ ਤਾਂ ਥੋੜ੍ਹਾ ਥੋੜ੍ਹਾ ਆ ਰਿਹਾ ਨਾ, ਉਹਦੇ 'ਚ ਤਾਂ ਆਪਾਂ ਬੜਾ ਡਿਟੇਲ ਕੀਤਾ ਸੀ ਕਰਨ ਕਾਰਕ ਦੇ ਵਿੱਚ। ਇਹ ਹੈ ਇੱਕ ਵਚਨ 'ਚ ਹੀ ਹੈ, ਇੱਕ ਵਚਨ 'ਚ ਹੀ ਹੈ। ਔਰ ਸਾਧ ਸੰਗਤ, ਇਹ ਸੀ ਸਾਡਾ ਕਰਮ ਕਾਰਕ ਤੇ ਨਾਲ ਹੀ ਅਸੀਂ ਕਰਨ ਕਾਰਕ ਕੀਤਾ। ਇਸ ਤੋਂ ਅੱਗੇ ਫਿਰ ਜਿਹੜੀ ਹੈ ਅਗਲੀ ਅਗਲਾ ਕਾਰਕ ਜਿਹੜਾ ਹੈ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ। ਸੋ ਇੰਨੀ ਹੀ ਬੇਨਤੀ, ਇੰਨੀ ਹੀ ਵਿਚਾਰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।